ਸਤਿਗੁਰੂ ਮਹਾਰਾਜ ਦੀ ਸਮੁੱਚੀ ਬਾਣੀ ਆਖਦੀ ਹੈ, ਨਾਮ ਤੋਂ ਬਿਨਾਂ ਬੰਦੇ ਤੇਰੀ ਬਾਂਹ ਨਹੀਂ ਕਿਸੇ ਨੇ ਫੜਨੀ। ਇਹ ਨਾਮ ਦਾ ਖਜ਼ਾਨਾ ਹੈ ਤੇਰੇ ਕੋਲ, ਇਹਨੂੰ ਰਿੜਕਣਾ ਜ਼ਬਾਨ ਦੇ ਨਾਲ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਦੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਸੰਗ ਚੱਲਦਾ ਹੈ, ਹਰ ਵਕਤ ਚੱਲਦਾ ਹੈ, ਪਰਸ ਘਰ ਵਿੱਚ ਰਹਿ ਸਕਦਾ ਹੈ, ਮਾਇਆ ਟੁੱਟ ਸਕਦੀ, ਮਾਇਆ ਗੁਆਚ ਸਕਦੀ ਹੈ, ਮਾਇਆ ਤੋਂ ਮਨੁੱਖ ਹੀਣਾ ਹੋ ਸਕਦਾ ਹੈ, ਪਰ ਕਹਿੰਦੇ ਤੈਨੂੰ ਨਾਮ ਨਹੀਂ ਛੱਡਦੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਖ, ਜਾਂ ਮਹਾ ਭਿਆਨ ਤਪਤ ਬਹੁ ਘਾਮ, ਜਿੱਥੇ ਬਹੁਤ ਵੱਡੀ ਤਪਸ਼ ਸੜੇ ਆਂਦ ਪੈਂਦੀ ਹੋਵੇ, ਜਿੱਥੇ ਸੜਦਾ ਹੋਵੇ ਮਨੁੱਖ, ਆਖਦੇ ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਪਾਤਸ਼ਾਹ ਕਹਿੰਦੇ ਹਰੀ ਪਰਮੇਸ਼ਰ ਦਾ ਨਾਮ ਤੇਰੇ ਉੱਤੇ ਛਾਂ ਕਰ ਦਿੰਦਾ। ਏਡੀ ਵੱਡੀ ਸਤਿਗੁਰੂ ਮਹਾਰਾਜ ਨੇ ਗਵਾਹੀ ਦਿੱਤੀ, ਛਾਂ ਬਣ ਜਾਂਦਾ। ਜਿੱਥੇ ਧੁੱਪ ਹੋਵੇ ਉੱਥੇ ਛਾਂ ਬਣ ਜਾਂਦਾ ਹੈ। ਪਾਤਸ਼ਾਹ ਆਖਦੇ ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਜਿੱਥੇ ਤੈਨੂੰ ਇੱਕ ਬੂੰਦ ਛਿੱਟਾ ਨਾ ਮਿਲੇ ਉੱਥੇ ਤੇਰਾ ਮਨ ਤੜਫੇ। ਆਖਦੇ ਤੈ ਹਰ ਹਰ ਨਾਮ ਤੈ ਅੰਮ੍ਰਿਤ ਵਰਖੈ, ਹਰੀ ਪਰਮੇਸ਼ਰ ਦਾ ਨਾਮ ਅੰਮ੍ਰਿਤ ਵਰਖਾ ਕਰਦਾ ਹੈ।